ਮੇਰੀਆਂ ਭੈਣਾਂ ਬੈਠੀਆਂ, ਗੁਰਮੁਖੋ, ਰਿਸ਼ਤਾ ਪਤਾ ਕਦੋਂ ਟੁੱਟਦਾ? ਉਹੀ ਮਾਂ ਹੁੰਦੀ ਆ। ਜਦੋਂ ਬੱਚਾ ਗੋਦੀ 'ਚ ਰਹਿੰਦਾ, ਛੋਟਾ ਹੁੰਦਾ ਤੇ ਮਾਂ ਦਿਸੇ ਨਾ ਤੇ ਰੋਂਦਾ ਏ। ਤੇ ਜਦੋਂ ਫਿਰ ਵੱਡਾ ਹੋ ਜਾਂਦਾ, ਪੜ੍ਹ ਜਾਂਦਾ, ਸ਼ਹਿਰ ਚਲ ਜਾਂਦਾ, ਵਿਆਹ ਹੋ ਜਾਂਦਾ, ਫਿਰ ਉਹੀ ਮਾਂ ਕਹਿੰਦੀ, ਪੁੱਤ 6 ਮਹੀਨੇ ਹੋ ਗਏ, ਮਿਲਣ ਨਹੀਂ ਆਉਣਾ। ਭੁੱਬਾਂ ਨਿਕਲਦੀਆਂ ਨਾ, ਕਹਿੰਦਾ, ਮਾਂ ਸੌਰੀ, ਦਿਲ ਤੇ ਕਰਦਾ ਪਰ ਮੈਂ ਥੋੜ੍ਹਾ ਜਿਹਾ ਨਾ ਬੀਜੀ ਹੋ ਗਿਆ ਏ। ਕਈ ਮਾਵਾਂ ਨੂੰ ਮਿਲੀਦਾ, ਅਸੀਂ ਵੀ ਵਿੱਚ ਹੀ ਆ। ਸਾਡੀ ਮਾਤਾ ਵੀ ਕਹੇਗੀ, ਪੁੱਤ ਮਹੀਨਾ ਲੰਘ ਚੱਲਿਆ, ਕਿੱਥੇ ਆ? ਇਹ ਸੱਚਾਈ ਹੈ। ਜਦੋਂ ਰਿਸ਼ਤੇ ਟੁੱਟਦੇ ਪਤਾ ਕਦੋਂ ਹੈ? ਜਦੋਂ ਆਪਾਂ ਉਹਨਾਂ ਤੋਂ ਪਿੱਛੇ ਹਟਣਾ ਸ਼ੁਰੂ ਕਰ ਦਿੰਦੇ। ਆਪਾਂ ਕਿਸੇ ਨੂੰ ਫੋਨ ਨਹੀਂ ਕਰਦੇ, ਕਿਸੇ ਦੇ ਵਿਆਹ ਸ਼ਾਦੀ ਤੇ ਨਹੀਂ ਜਾਂਦੇ, ਨਾ ਉਹਨਾਂ ਨੂੰ ਬੁਲਾਉਣੇ ਆ, ਤੇ ਉਹ ਰਿਸ਼ਤਾ ਇੱਕ ਦਿਨ ਖਤਮ ਹੋ ਜਾਂਦਾ ਨਾ। ਇਹ ਸੱਚ ਦੀ ਗੱਲ ਹੈ ਮੇਰੀਓ ਭੈਣੋ ਵੀਰੋ। ਜਿੱਦਾਂ ਮਾਂ ਪੁੱਤਰ ਦਾ ਰਿਸ਼ਤਾ ਜਿਵੇਂ ਦੂਰ ਹੁੰਦੇ ਹੁੰਦੇ, ਉਹੀ ਮਾਂ ਫਿਰ ਕਹਿੰਦੀ ਪੁੱਤ, ਤੇ ਕਈ ਵਾਰੀ ਬੰਦਾ ਇੰਨਾ ਕੁ ਜਜ਼ਬਾਤੀ ਹੋ ਕੇ ਕਹਿੰਦਾ, ਮਾਂ ਮੇਰੇ ਮੱਥੇ ਨਾ ਲੱਗੀਂ, ਮੇਰਾ ਘਰ ਉਜਾੜ ਦੇਈਂ। ਟੁੱਟ ਗਿਆ ਨਾ ਰਿਸ਼ਤਾ। ਸਾਡੇ ਗੁਰੂ ਨੇ ਦੋ ਟਾਈਮ ਦਰਸ਼ਨ ਕੀਤੇ। ਮੈਂ ਅਰਬ ਵੀ ਗਿਆ ਏ, ਬਾਕੀ ਸੱਤ ਅੱਠ ਦੇਸ਼ ਘੁੰਮੇ ਆ। ਅੱਜ ਵੀ ਯਾਦ ਰੱਖਿਓ, ਮੁਸਲਮਾਨ ਪੰਜ ਵਕਤ ਯਾਦ ਕਰਦੇ ਅੱਲਾ ਨੂੰ। ਜਿੱਥੇ ਟਾਈਮ ਹੋ ਜਾਂਦਾ ਨਮਾਜ਼ ਦਾ ਨਾ, ਉੱਥੇ ਹੀ ਇਦਾਂ ਕਰ ਲੈਂਦੇ ਆ। ਸਾਨੂੰ ਦੋ ਟਾਈਮ ਆਖਿਆ ਸੀ, ਅੰਮ੍ਰਿਤ ਵੇਲਾ ਤੇ ਸੰਧਿਆ, ਉਹ ਵੀ ਗਵਾ ਲਿਆ। ਅਸੀਂ ਸੰਗਰਾਂਦ ਦੇ ਐਤਵਾਰ ਤੇ ਮੱਸਿਆ ਦੇ ਸਿੱਖ ਬਣਦੇ ਜਾਂਦੇ, ਗੁੱਸਾ ਨਾ ਕਰਿਓ। ਜਿੰਨੇ ਵੀ ਨਗਰ 'ਚ ਗੁਰੂ ਘਰ ਹੈ, ਦੋ ਟਾਈਮ ਭਾਵੇਂ 5 ਮਿੰਟ ਜਾਓ, ਰੋਜ਼ ਗੁਰੂ ਸਾਹਿਬ ਦੇ ਦਰਸ਼ਨ ਜ਼ਰੂਰ ਕਰਿਆ ਕਰੋ ਬੱਚਿਆਂ ਨੂੰ ਲੈ ਕੇ। ਇਹ ਬੜੀ ਵੱਡੀ ਦਾਤ ਹੈ, ਜਦੋਂ ਪਿੱਛੇ ਹਟ ਜਾਈਏ ਤੇ ਰਿਸ਼ਤੇ ਹੌਲੀ ਹੌਲੀ ਖਤਮ ਹੋ ਜਾਂਦੇ। ਤਾਈਓ ਬਾਪੂ ਨੇ ਨਿਤਨੇਮ ਦਿੱਤਾ ਸੀ, ਪੁੱਤਰਾ ਨਿਤਨੇਮ 'ਚ ਨਾਗਾ ਨਾ ਪਾਈਂ, ਜਿੱਦਣ ਨਿਤਨੇਮ 'ਚ ਨਾਗਾ ਪੈ ਗਿਆ, ਉਦਣ ਸਾਡਾ ਪਿਆਰ ਤੇਰੇ ਤੋਂ ਫਿੱਕਾ ਹੋ ਜਾਣਾ, ਜਿੱਦਣ ਨਿਤਨੇਮ ਤੋਂ ਤੂੰ ਰਹਿ ਗਿਆ, ਤੇਰਾ ਘਰ ਬਹਿ ਜਾਣਾ। ਆਖੋ ਸਤਨਾਮ।